ਗਿਆਰਾਂ ਤੋਂ ਬਾਰਾਂ ਲਾਏ ਗਏ ਆ। ਐਸਡੀਐਮ ਸਾਹਿਬ ਨੂੰ ਪਹਿਲਾਂ ਵੀ ਅਸੀਂ ਬੇਨਤੀ ਕੀਤੀ ਸੀ ਕਿ ਖਖਰਾਣੇ ਪਿੰਡ ਦੇ ਵਿੱਚ ਚਿੱਪ ਵਾਲਾ ਮੀਟਰ ਨਾ ਤਾਂ ਅਸੀਂ ਅੱਜ ਲੱਗਣ ਦਈਏ ਕਿਰਤੀ ਕਿਸਾਨ ਯੂਨੀਅਨ ਵੱਲੋਂ ਤੇ ਨਾ ਕੱਲ ਲੱਗਣ ਦਈਏ, ਕਿਉਂਕਿ ਇਹ ਕਿਰਤੀ ਕਿਸਾਨ ਯੂਨੀਅਨ ਵੱਲੋਂ ਐਲਾਨ ਨਹੀਂ ਕੀਤਾ ਕਿ ਪੰਜਾਬ ਦੇ ਵਿੱਚ ਚਿੱਪ ਵਾਲੇ ਮੀਟਰ ਨਹੀਂ ਲੱਗਣ ਦੇਣੇ। ਇਹ ਕਿਸਾਨ ਸੰਯੁਕਤ ਮੋਰਚੇ ਦਾ ਐਲਾਨ ਆ। ਕਿਸਾਨ ਸੰਯੁਕਤ ਮੋਰਚੇ ਨੇ ਇਹ ਕਾਲ ਦਿੱਤੀ ਹੋਈ ਆ ਕਿ ਪੂਰੇ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਚਿੱਪ ਵਾਲੇ ਮੀਟਰ ਆ ਜਿਹੜੇ ਨਹੀਂ ਲੱਗਣ ਦਿੱਤੇ ਜਾਣਗੇ, ਕਿਉਂਕਿ ਇਹਨਾਂ ਦੇ ਵਿੱਚ ਚਿੱਪ ਦਾ ਮਤਲਬ ਸਿਮ ਆ, ਏਅਰਟੈਲ ਦੀ ਸਿਮ ਆ ਜਿਹੜੀ ਇਹਨਾਂ ਦੇ ਵਿੱਚ ਪਿੱਛੋਂ ਹੀ ਪਾ ਕੇ ਆਉਂਦੀ ਆ। ਜਦੋਂ ਇੱਕ ਪਿੰਡ ਦੇ ਵਿੱਚ ਪੰਜਾਹ ਤੋਂ ਪਚਵੰਜਾ ਪਰਸੈਂਟ ਮੀਟਰ ਲੱਗ ਗਏ, ਉਦੋਂ ਇਹਨਾਂ ਮੀਟਰਾਂ ਦੇ ਉੱਤੇ ਆ ਜਿਹੜਾ ਬਿੱਲ ਸਾਨੂੰ ਆਉਣਾ ਕਿਵੇਂ ਸ਼ੁਰੂ ਹੋਣਾ। ਜਿਵੇਂ ਅਸੀਂ ਮੋਬਾਈਲ ਦਾ ਰੀਚਾਰਜ ਕਰਾਉਣੇ, ਰਾਤ ਨੂੰ ਬਾਰਾਂ ਵਜੇ ਫੋਨ ਮੁੱਕ ਜਾਂਦਾ, ਰੀਚਾਰਜ ਮੁੱਕ ਜਾਂਦਾ ਤੇ ਅਗਲੇ ਦਿਨ ਰੀਚਾਰਜ ਕਰਾ ਲੈਂਦੇ ਆ। ਪਰ ਇਹ ਉਦੋਂ ਵੀ ਘਾਤਕ ਆ। ਇਹ ਘਾਤਕ ਕਿਉਂ ਆ? ਇਹ ਰਾਤ ਨੂੰ ਤੁਸੀਂ ਰੋਟੀ ਦੀ ਬੁਰਕੀ ਤੁਹਾਡੇ ਮੂੰਹ ਦੇ ਵਿੱਚ ਹੋਈ ਤੇ ਪੈਸੇ ਮੁੱਕ ਗਏ ਤੇ ਉਸੇ ਟਾਈਮ ਬੱਤੀ ਆ ਜਿਹੜੀ ਤੁਹਾਡੀ ਗੁੱਲ ਹੋ ਜਾਣੀ ਆ। ਇਹ ਨਹੀਂ ਹੈਗਾ ਰੀਚਾਰਜ ਨਾ ਕਰਾਉਂਗੇ ਤੇ ਤੁਹਾਨੂੰ ਫੋਨ ਆਉਂਦਾ ਰਹੂਗਾ ਜਾਂ ਤੜਕੇ ਤੱਕ ਤੁਹਾਡਾ ਚੱਲ ਜੂਗਾ। ਇਹਦੇ ਵਿੱਚ ਇਹ ਨਹੀਂ ਹੈ। ਇਹਦੇ ਵਿੱਚ ਤਾਂ ਜਦੋਂ ਪੈਸੇ ਮੁੱਕ ਗਏ, ਨਾਲ ਦੀ ਨਾਲ ਬਿਜਲੀ ਤੁਹਾਡੀ ਗੁੱਲ ਤੇ ਤੁਹਾਡੀ ਬੁਰਕੀ ਆ ਜਿਹੜੀ ਹਨੇਰੇ ਦੇ ਵਿੱਚ, ਚਾਹੇ ਉਹਨੂੰ ਗਾਂਹ ਕਰ ਲਿਓ ਚਾਹੇ ਪਿਛਾਂਹ ਕਰ ਲਿਓ। ਮੈਂ ਉਹਦੇ ਭਰਾ ਨੂੰ ਕਹਿੰਦਾ ਮੀਟਰ ਦਿਖਾ ਦੇ। ਇਹ ਮੀਟਰ ਆ ਜਿਹੜੇ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਲਾਉਣ ਲੱਗੇ ਆ। ਇੱਕ ਇਹਦੇ ਵਿੱਚ ਵੱਡੀ ਪ੍ਰੋਬਲਮ ਹੋਰ ਆ, ਸਾਡੇ ਲੋਕ ਆਹ ਲਾਲ ਲਾਈਟ ਜਗਦੀ, ਨੇੜੇ ਕਰਕੇ ਦਿਖਾਈ, ਆਹ ਲਾਲ ਲਾਈਟ ਜਗਦੀ ਇਹਦੇ ਵਿੱਚ। ਸਾਡੇ ਲੋਕ ਇਸ ਲਾਈਟ ਨੂੰ ਸਮਝਦੇ ਆ ਕਿ ਇਹ ਲਾਈਟ ਬਹੁਤ ਛੋਟੀ ਹੈ, ਕਿੰਨੀ ਕੁ ਯੂਨਿਟ ਖਾਂਦੀ ਆ। ਇਹ ਚੌਵੀਆਂ ਘੰਟਿਆਂ ਦੀਆਂ ਤਿੰਨ ਯੂਨਿਟਾਂ ਖਾਂਦੀ ਇਹ ਕੱਲੀ ਇਹ ਜਿਹੜੀ ਆ, ਤੇ ਇਹ ਕਰੋੜਾਂ ਰੁਪਈਏ ਦਾ ਬਜਟ ਆ ਜਿਹੜਾ ਬਿਜਲੀ ਵਾਲਿਆਂ ਨੂੰ ਇਹਦਾ ਮੁਨਾਫਾ ਜਾਂਦਾ। ਸੋ ਇਸ ਕਰਕੇ ਅਸੀਂ ਖਖਰਾਣੇ ਪਿੰਡ ਦੇ ਵਿੱਚ ਚਿੱਪ ਵਾਲਾ ਮੀਟਰ ਆ ਜਿਹੜਾ ਨਾ ਅੱਜ ਲੱਗਣ ਦਈਏ ਨਾ ਕੱਲ ਲੱਗਣ ਦਈਏ। ਸੋ ਅਸੀਂ ਅੱਜ ਹੁਣ ਇਹ ਕਿਰਤੀ ਕਿਸਾਨ ਯੂਨੀਅਨ ਵੱਲੋਂ ਸਾਰੇ ਮੀਟਰ ਆ ਜਿਹੜੇ ਲਾਉਣੇ ਆ। ਕੱਟੀ ਗਈ ਲਾਈਟ?
ਨਹੀਂ ਕੱਟੀ ਗਈ।
ਆ ਕੱਟੀ ਗਈ ਆ, ਵੇਖ ਲਓ, ਕੱਟੀ ਗਈ ਲਾਈਟ ਤੋਂ ਵੀ ਇਹਦੀ ਬੱਤੀ ਜਗਦੀ ਆ। ਮੀਟਰ ਲਾ ਕੇ ਪਾਸੇ ਰੱਖ ਦੇਣਾ, ਫੇਰ ਵੀ ਇਹਦੀ ਬੱਤੀ ਜਗਦੀ, ਐਡਾ ਇਹ ਘਾਤਕ ਆ।
ਕੱਟੀ ਵੇਖ ਆਓ।
ਬੰਦ ਕਰ ਦਿਆਂ।
ਗਈ ਲਾਈਟ, ਆ ਵੇਖੋ ਲਾਈਟ ਗਈ ਆ ਨਾ, ਲਾਈਟ ਗਈ ਆ, ਵੇਖਣ ਵਾਲੀ ਚੀਜ਼ ਆ। ਆ ਵੇਖ ਲਓ, ਆ ਵੇਖੋ, ਹਜੇ ਵੀ ਬੱਤੀ ਜਗੀ ਜਾਂਦੀ ਆ, ਸੁੱਚ ਕੱਟੀ ਗਈ ਇਹ ਆ ਹੁਣ ਜਾ ਕੇ ਬੁਝੀ ਆ ਕਿੰਨੇ ਟਾਈਮ ਬਾਅਦ।
ਨੇੜੇ ਕਰਕੇ ਕਰ।
ਇਹ ਬਹੁਤ ਘਾਤਕ ਚੀਜ਼ ਆ। ਸੋ ਇਸ ਕਰਕੇ ਸਾਨੂੰ ਸਾਰੇ ਪੰਜਾਬ ਦੇ ਲੋਕਾਂ ਨੂੰ ਇਸ ਚੀਜ਼ ਤੇ ਆਵਾਜ਼ ਬੁਲੰਦ ਕਰਨੀ ਚਾਹੀਦੀ ਆ ਤੇ ਅਸੀਂ ਬਿਜਲੀ ਘਰ ਡਗਰੂ ਤੇ ਐਸਡੀਓ ਸਾਹਿਬ ਨੂੰ ਇਹ ਬੇਨਤੀ ਕਰਦੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਕਿ ਖਖਰਾਣੇ ਪਿੰਡ ਦੇ ਵਿੱਚ ਅਸੀਂ ਮੀਟਰ ਨਾ ਅੱਜ ਲੱਗਣ ਦਈਏ ਨਾ ਕੱਲ ਲੱਗਣ ਦਈਏ। ਜਿਹੜਾ ਵੀ ਮੀਟਰ ਲਾਉ ਲਾਉਂਗੇ ਉਹ ਲਾ ਕੇ ਅਸੀਂ ਦੁਬਾਰਾ ਤੁਹਾਡੇ ਬਿਜਲੀ ਘਰ ਦੇ ਵਿੱਚ ਫੇਰ ਜਮ੍ਹਾਂ ਕਰਾਂਗੇ।